ਸਾਊਂਡ ਵਾਲਿਆਂ ਵਾਸਤੇ ਵੀ ਲਾ ਦਿਓ, ਕਈ ਵਾਰੀ ਗੁੱਸਾ ਕਰ ਜਾਣ ਜੇ ਇੱਕ ਆਵਾਜ਼ ਜੀ ਘਟਾਤੀ ਇਹਨਾਂ ਨੇ, ਸਾਡੇ ਵਾਲਾ ਠੱਪ ਕੰਮ ਆ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਹੁੰਦਾ ਸਾਰਾ ਕੰਮ। ਸਾਜੀ ਸਾਊਂਡ ਸੰਗਤ ਫੇਰ ਹੀ ਗੱਲ ਬਣਦੀ ਹੈ ਜਦੋਂ ਸਾਰੇ ਜਣੇ ਇੱਕੋ ਜਿਹੇ ਮਿਲ ਜਾਣ। ਬੋਲੇ ਸੱਚੇ ਦਰਬਾਰ ਕੀ ਸੋ ਬੜਾ ਧੰਨਵਾਦ ਹੈ ਵੀਰ ਦਾ, ਚਾਲਕ ਸਾਊਂਡ।
ਜੈ।
ਸੋ ਚਾਲਕ ਸਾਊਂਡ ਸੋ ਬਹੁਤ ਵਧੀਆ ਆਪਰੇਟਰੀ ਕੀਤੀ ਹੈ ਬਾਬਾ ਜੀ। ਨਹੀਂ ਤਾਂ ਕਈ ਤਾਂ ਛੇੜੀ ਜਾਂਦੇ ਆ ਖਬਰਾਂ ਵਾਲੇ ਰੇਡੀਓ ਵਾਂਗੂ ਚੁਰ ਭੀ ਝਾਂ ਕੁਛ ਨਾ ਕੁਛ ਕਰੀ ਜਾਂਦੇ। ਸੋ ਮਾਲਕ ਚੜ੍ਹਦੀ ਕਲਾ ਰੱਖੇ। ਜੈਕਾਰਾ ਗੱਦੀ ਵਾਲੇ ਬਜ਼ੁਰਗਾਂ ਦਾ। ਚਲੋ ਸਾਰਿਆਂ ਨੇ ਵਧਾਈਆਂ ਦੇ ਵਿੱਚ ਤਾੜੀਆਂ ਮਾਰਨੀਆਂ ਨੇ। ਐਵੇਂ ਨਹੀਂ ਤਾੜੀਆਂ ਨਿਕਲਣੀਆਂ, ਜੇ ਨੱਚਣਾ ਹੋਵੇ ਨੱਚ ਵੀ ਲਿਓ, ਕੋਈ ਗੱਲ ਨਹੀਂ, ਕਿਉਂਕਿ ਇਹ ਸਰਕਾਰਾਂ ਦਾ ਦਰਬਾਰ ਹੈ। ਜਦੋਂ ਆਪਾਂ ਸਰਕਾਰਾਂ ਦੇ ਦਰਬਾਰ ਤੇ ਖੁਸ਼ੀ ਮਨਾਉਂਦੇ ਆ, ਉਹਦੇ ਦਰਬਾਰ ਨੂੰ ਰੌਣਕਾਂ ਦਿੰਦੇ ਆ, ਉਹ ਸਾਡੇ ਘਰਾਂ ਨੂੰ ਉਸ ਤੋਂ ਵੀ ਦੁੱਗਣੀਆਂ ਰੌਣਕਾਂ ਦਿੰਦੇ ਆ। ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਤੇ ਖੁਸ਼ੀਆਂ ਮਨਾਉਂਦੇ ਹਾਂ, ਨੱਚਦੇ ਆ। ਸੋ ਲਓ ਵਧਾਈਆਂ ਸਾਰਿਆਂ ਨੂੰ, ਬੋਲ ਸੱਚੇ ਦਰਬਾਰ ਕੀ। ਸੋ ਜਿਹਨੇ ਨੱਚਣਾ ਨੱਚ ਵੀ ਸਕਦੇ ਹੋ। ਕਹਿੰਦਾ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਹੋ, ਜਿਹਦਾ ਘਰੇ ਬੈਠਿਆਂ ਹੱਜ ਹੋਵੇ, ਨੱਚਣਾ ਵੀ ਇਬਾਦਤ ਬਣ ਜਾਂਦਾ, ਉਹ ਨੱਚਣੇ ਦਾ ਜੇ ਚੱਜ ਹੋਵੇ।
ਚੱਜ
ਹਾਂਜੀ, ਕੀ ਬਾਤ ਹੈ। ਮੋਰਾਂ ਤੇ ਸੱਪਾਂ ਦੀਆਂ ਹੋਣ ਲੜਾਈਆਂ ਬੰਦਿਆ, ਹੋਣ ਲੜਾਈਆਂ।
ਮੋਰਾਂ ਤੇ ਸੱਪਾਂ ਦੀਆਂ ਹੋਣ ਲੜਾਈਆਂ ਬੰਦਿਆ, ਹੋਣ ਲੜਾਈਆਂ।
ਮੋਰਾਂ ਤੇ ਸੱਪਾਂ ਦੀਆਂ ਹੋਣ ਲੜਾਈਆਂ ਬੰਦਿਆ, ਹੋਣ ਲੜਾਈਆਂ।
ਮੋਰਾਂ ਤੇ ਸੱਪਾਂ ਦੀਆਂ ਹੋਣ ਲੜਾਈਆਂ ਬੰਦਿਆ, ਹੋਣ ਲੜਾਈਆਂ।
ਇਹੋ ਲੜਾਈਆਂ ਵੇਖਣ ਸੰਗਤਾਂ ਸੀ ਆਈਆਂ ਬੰਦਿਆ, ਸੰਗਤਾਂ ਸੀ ਆਈਆਂ।
ਇਹੋ ਲੜਾਈਆਂ ਵੇਖਣ ਸੰਗਤਾਂ ਸੀ ਆਈਆਂ ਬੰਦਿਆ, ਸੰਗਤਾਂ ਸੀ ਆਈਆਂ।
ਸੋਹਣਾ ਸੀ ਪੀਰਾਂ ਦਾ ਦਰਬਾਰ, ਜੇ ਕਿਤੇ ਫੇਰ ਮਿਲਾਇਆ।
ਫੇਰ ਮਿਲਾਂਗੇ ਲੱਖ ਵਾਰ ਬਾਬੇ ਨੇ ਫੇਰ ਮਿਲਾਇਆ। ਫੇਰ ਮਿਲਾਂਗੇ ਲੱਖ ਵਾਰ ਪੀਰ ਨੇ ਫੇਰ ਮਿਲਾਇਆ। ਫੇਰ ਮਿਲਾਂਗੇ ਲੱਖ ਵਾਰ।
ਵਾਰ।
ਹੋ।
ਵਧਾਈਆਂ ਪੀਰਾਂ ਤੈਨੂੰ ਵਧਾਈਆਂ ਜੀ।
ਵਧਾਈਆਂ ਪੀਰਾਂ ਤੈਨੂੰ ਵਧਾਈਆਂ ਜੀ।
ਵਧਾਈਆਂ ਵਾਗਣ ਵਾਲੇ ਨੂੰ।
ਵਧਾਈਆਂ ਵਾਗਣ ਵਾਲੇ।